ਬਹੁਤ ਬਹੁਤ ਧੰਨਵਾਦ। ਅੱਜ ਬੜੀ ਆਨਰ ਦੀ ਗੱਲ ਆ, ਸ਼ਾਲੂ ਕਾਲੀਆ ਨੇ ਸਾਡੇ ਜਿੱਤ ਕੇ, ਪਰਸੋਂ ਇਲੈਕਸ਼ਨ ਹੋਏ, ਸਾਡੇ 2 ਦਿਨ ਪਹਿਲਾਂ ਇਲੈਕਸ਼ਨ ਹੋਏ ਤੇ ਉਹਦੇ ਵਿੱਚ ਸਾਰਿਆਂ ਨੂੰ ਵੂਮਨ ਪਹਿਲੀ ਵਾਰ
thanks ਕਰਦੀ ਹਾਂ ਆਪਣੇ ਭਰਾਵਾਂ ਦਾ, ਬੜੇ ਭਰਾਵਾਂ ਦਾ, ਜਿਨ੍ਹਾਂ ਨੇ ਮੈਨੂੰ ਇੰਨਾ ਆਨਰ ਕੀਤਾ। ਤੇ ਫਿਰ ਉਸ ਤੋਂ ਬਾਅਦ ਮੈਂ ਆਪਣੇ ਵੋਟਰ ਤੇ ਸਪੋਰਟਰਸ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੇਰੇ ਤੇ ਇੰਨਾ ਪਿਆਰ
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। Khanna ਤੋਂ ਤੇਜਿੰਦਰ ਸਿੰਘ ਆਰਟਿਸਟ ਅਤੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਪਹਿਲਾਂ ਤਾਂ thank you, press media ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਆਏ ਤੇ ਸਾਰਿਆਂ ਨੂੰ ਬੜਾ ਧੰਨਵਾਦ, ਜਿਹੜੇ ਸਾਰੇ ਸੁਸਾਇਟੀ ਦੇ ਮੈਂਬਰ ਨੇ, ਸਾਰੇ ਸ਼ਹਿਰ ਦੇ ਮੈਂਬਰ, ਸਾਡੇ Khanna ਦੇ ਜਿਹੜੇ ਵਸਿੰਦੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅੱਜ ਬੜੀ ਆਨਰ ਦੀ ਗੱਲ ਆ, ਸ਼ਾਲੂ ਕਾਲੀਆ ਨੇ ਸਾਡੇ ਜਿੱਤ ਕੇ, ਪਰਸੋਂ ਇਲੈਕਸ਼ਨ ਹੋਏ, ਸਾਡੇ 2 ਦਿਨ ਪਹਿਲਾਂ ਇਲੈਕਸ਼ਨ ਹੋਏ ਤੇ ਉਹਦੇ ਵਿੱਚ ਸਾਰਿਆਂ ਨੂੰ ਵੂਮਨ ਪਹਿਲੀ ਵਾਰ ਖੜੇ। ਜਿਹੜੀ ਇਹ ਵੂਮਨ ਇੰਪਾਵਰਮੈਂਟ ਦੀ ਗੱਲ ਕਰਦੇ ਆਪਾਂ ਇੰਡੀਆ ਦੇ ਲੈਵਲ ਤੇ, ਤਾਂ ਉਹ ਜਿੰਦੇ ਜਲਦੀ ਮਿਸਾਲ ਨੇ, ਇਹ ਐਗਜ਼ਾਮਪਲ ਨੇ ਤੇ ਬੜਾ ਅੱਛੇ ਇਹਨਾਂ ਦੇ ਆਈਡੀਆ ਨੇ ਮਨ ਦੇ ਵਿੱਚ ਵੀ ਬੜਾ ਅੱਛਾ ਅਸੀਂ ਕੰਮ ਕਰਨਾ ਤੇ ਉਹਨਾਂ ਨੂੰ ਆਨਰ ਕਰਨ ਵਾਸਤੇ ਸਾਰੇ ਕਾਕਾ ਜੀ, ਗੁਰਕੀਰਤ ਸਿੰਘ ਕੋਟਲੀ ਤੇ ਸਾਡੀ ਸਾਰੀ ਟੀਮ ਆਈ ਸੀਗੀ, ਉਹਦਾ ਬਹੁਤ ਬਹੁਤ ਧੰਨਵਾਦ। Thank you sir.
ਸਭ ਤੋਂ ਪਹਿਲਾਂ ਤਾਂ ਆਈ ਪ੍ਰੈਸ ਮੀਡੀਆ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਤੇ ਮੈਂ ਸਭ ਦਾ thanks ਕਰਦੀ ਹਾਂ ਆਪਣੇ ਭਰਾਵਾਂ ਦਾ, ਬੜੇ ਭਰਾਵਾਂ ਦਾ, ਜਿਨ੍ਹਾਂ ਨੇ ਮੈਨੂੰ ਇੰਨਾ ਆਨਰ ਕੀਤਾ। ਤੇ ਫਿਰ ਉਸ ਤੋਂ ਬਾਅਦ ਮੈਂ ਆਪਣੇ ਵੋਟਰ ਤੇ ਸਪੋਰਟਰਸ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੇਰੇ ਤੇ ਇੰਨਾ ਪਿਆਰ, ਮੈਨੂੰ ਇੰਨਾ ਪਿਆਰ ਦਿੱਤਾ, ਮੇਰੇ ਤੇ ਇੰਨਾ ਵਿਸ਼ਵਾਸ ਦਿਵਾਇਆ। ਤੇ ਮੈਨੂੰ ਜੋ ਵੀ ਸੇਵਾਵਾਂ ਕਰਨ ਵਾਸਤੇ ਇਹ ਸੰਸਥਾਵਾਂ ਦੀਆਂ ਮਿਲਣਗੀਆਂ, ਮੈਂ ਪੂਰੀ ਆਪਣੀ ਟੀਮ ਦੇ ਨਾਲ ਜ਼ਿੰਮੇਵਾਰੀ ਨਾਲ ਨਿਭਾਵਾਂਗੀ।
ਧੰਨਵਾਦ। Thank you.